ਮਹਾਨਗਰ ਲੁਧਿਆਣਾ ਦੇ ਅਦੀਨਪੰਦੇ ਡਿਵੀਜ਼ਨ ਬਰਤੰਦੇ ਏਰੀਆ ਦਾ ਵਾਚਿਆ ਅਰੋੜਾ ਨਰਸਿੰਗ ਹੋਮ ਤੋਂ ਮਾਮਲਾ ਵੇਖਣ ਨੂੰ ਮਿਲਿਆ ਜਿੱਥੇ ਇੱਕ ਬੱਚੇ ਨੂੰ ਵੇਚ ਕੇ ਖਰੀਦ ਸੰਬੰਧੀ ਲੁਧਿਆਣਾ ਪੁਲਿਸ ਨੇ ਮਾਮਲਾ ਦਰਜ ਕੀਤਾ ਜਿਸ ਤੋਂ ਬਾਅਦ ਲੁਧਿਆਣਾ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਦੋਸ਼ੀਆਂ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ ਮੀਡੀਆ ਨਾਲ ਗੱਲਬਾਤ ਕਰਦੇ ਆਡੀਸੀਪੀ ਸਮੀਰ ਵਰਮਾ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਜਿਹੜਾ ਬੱਚੀ ਨੂੰ ਹਸਪਤਾਲ ਦੇ ਵਿੱਚੋਂ ਲਿਜਾਣ ਦਾ ਜਾਂਦਾ ਹੈ ਵੇਚਣ ਲਈ ਸੋ ਪੂਰੀ ਜਾਣਕਾਰੀ ਹੈ ਪੁਲਿਸ ਵੱਲੋਂ ਪੱਤਰਕਾਰ ਵਾਰਤਾ ਰਾਹੀਂ ਸਾਂਝੀ ਕੀਤੀ ਗਈ ਲੁਧਿਆਣਾ ਲਾਈਵਲੀ ਟਿੰਕਾ ਚੜਤੀ ਰਿਪੋਰਟ ਸਾਡੇ ਕੋਲ ਜੀ ਇਨਫੋਰਮੇਸ਼ਨ ਆਈ ਸੀਗੀ ਕਿ ਡਿਵੀਜ਼ਨ ਨੰਬਰ 3 ਦੇ ਏਰੀਏ ਦੇ ਵਿੱਚ ਨੀਲਾ ਚੰਡਾ ਗੁਰਦੁਆਰਾ ਸਾਹਿਬ ਦੇ ਕੋਲ ਜਿਹੜਾ ਹੈ ਕਿ ਬੱਚੇ ਨੂੰ ਖਰੀਦਣ ਸੰਬੰਧੀ ਜਿਹੜੀ ਹੈ ਉਹ ਕੁਝ ਗੱਲਬਾਤ ਚੱਲ ਰਹੀ ਸੀ ਦੋ ਤਰ੍ਹਾਂ ਦੇ ਵਿੱਚ ਸੋ ਜਦੋਂ ਇਮੀਡੀਏਟਲੀ ਸਾਡੇ ਵੱਲੋਂ ਜਿਹੜੀ ਐਫ ਆਈ ਆਰ ਰਜਿਸਟਰ ਕੀਤੀ ਗਈ ਤਾਂ ਤੇ ਫਿਰ ਜਦੋਂ ਇਨਵੈਸਟੀਗੇਸ਼ਨ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਹੈ ਕਿ 13 ਫਰਵਰੀ 2026 ਨੂੰ ਅਰੋੜਾ ਨਰਸਿੰਗ ਹਸਪੀਟਲ ਜਿਹੜਾ ਹੈਗਾ ਬਾਬਾ ਧਾਨ ਸਿੰਘ ਚੌਂਕ ਲੁਧਿਆਣਾ ਉੱਥੇ 13 ਤਰੀਕ ਨੂੰ ਇੱਕ ਬੱਚਾ ਜਨਮਿਆ ਸੀਗਾ ਇੱਕ ਪ੍ਰਵਾਸੀ ਲੇਡੀ ਸੀਗੀ ਸੁਨੀਤਾ ਦੇਵੀ ਇਹਦੇ ਪਹਿਲਾਂ ਹੀ ਚਾਰ ਲੜਕੀਆਂ ਨੇ ਜਦੋਂ ਇਹ ਦੁਬਾਰਾ ਲੜਕੀ ਹੋਈ ਤੇ ਇਹਨੇ ਉੱਥੇ ਇੱਕ ਨਰਸ ਕੰਮ ਕਰਦੀ ਸੀਗੀ ਆਸ਼ਾ ਉਹਦੇ ਨਾਲ ਗੱਲਬਾਤ ਕੀਤੀ ਕਿ ਮੇਰੇ ਪਹਿਲਾਂ ਹੀ ਚਾਰ ਲੜਕੀਆਂ ਨੇ ਤੇ ਮੈਂ ਹੋਰ ਲੜਕੀ ਜਿਹੜੀ ਹੈ ਨਹੀਂ ਰੱਖਣੀ ਤੇ ਮੇਰੀ ਲੜਕੀ ਇਹ ਕਿਤੇ ਅੱਗੇ ਤੁਸੀਂ ਵਕਵਾ ਦੋ ਤਾਂ ਜਿਹੜੀ ਉਹ ਨਰਸ ਸੀਗੀ ਉਹਨੇ ਅੱਗੇ ਕੋਈ ਉਹਨੂੰ ਬੀਐਮਐਸ ਡਾਕਟਰ ਜਾਣਦੀ ਸੀਗੀ ਬਨਮੀਤ ਕੌਰ ਤਾਂ ਉਹਦੇ ਨਾਲ ਗੱਲ ਕੀਤੀ ਜਿਹੜੀ ਕਿ ਪੱਖੋਵਾਲ ਰੋਡ ਦੀ ਉੱਥੇ ਰਹਿਣ ਵਾਲੀ ਹੈ ਉਹਨੇ ਫਿਰ ਅੱਗੇ ਬਨਮੀਤ ਕੌਰ ਨੇ ਅੱਗੇ ਰੂਚੀ ਜਿਹੜੀ ਬਨਮੀਤ ਕੌਰ ਦੀ ਪੇਕੇ ਘਰ ਦੀ ਸਹੇਲੀ ਹੈ ਰੂਚੀ ਨਾਲ ਗੱਲ ਕੀਤੀ ਰੂਚੀ ਨੇ ਫਿਰ ਇੱਕ ਗੁਰਮੀਤ ਕੌਰ ਉਹਦੀ ਸਹੇਲੀ ਸੀਗੀ ਮੋਗੇ ਉਹਦੇ ਨਾਲ ਗੱਲ ਕੀਤੀ ਰੂਚੀ ਨੇ ਮਨਦੀਪ ਅਗਰੂਚੀ ਨੇ ਅੱਗੇ ਗੱਲ ਕੀਤੀ ਮਨਦੀਪ ਕੌਰ ਉਹ ਵੀ ਜਿਹੜੀ ਕਿ ਬੱਚਾ ਜਿਹੜੀ ਖਰੀਦਣ ਦੀ ਚਾਹਵਾਨ ਸੀ ਕੋਈ ਔਲਾਦ ਨਹੀਂ ਹੈ ਤੇ ਬੱਚਾ ਖਰੀਦਣਾ ਚਾਹਦੇ ਸੀਗੇ ਤੇ ਇਸ ਤਰੀਕੇ ਨਾਲ ਇਹਨਾਂ ਦਾ ਆਪਸ ਵਿੱਚ ਚੇਨ ਬਣੀ ਤੇ ਆਪਸ ਵਿੱਚ ਇਹਨਾਂ ਦਾ 210000 ਰੁਪਏ ਚ ਸੌਦਾ ਹੋਇਆ ਇਹਦੇ ਵਿੱਚੋਂ ਕੁਝ ਅਮਾਉਂਟ ਜਿਹੜੀ ਹੈਗੀ ਹੈ ਜਿਹੜਾ ਨੇ ਬੱਚਾ ਖਰੀਦਣਾ ਸੀਗਾ ਉਹਨਾਂ ਨੇ ਔਨਲਾਈਨ ਜਿਹੜਾ ਹੈ ਪੈਸਾ ਟਰਾਂਸਫਰ ਵੀ ਕੀਤਾ ਉਹ ਸਾਡਾ ਸਾਰਾ ਜਿਹੜਾ ਹੈਗਾ ਔਨ ਰਿਕਾਰਡ ਹੈ ਤੇ ਇਹਦੇ ਵਿੱਚ ਟੋਟਲ ਜਿਹੜਾ 8 ਦੋਸ਼ੀ ਨੇ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਤੇ ਇਹਦੇ ਵਿੱਚੋਂ 5 ਜਿਹੜੇ ਦੋਸ਼ੀ ਨੇ ਜਿੱਚ ਨਵਜੰਮੀ ਲੜਕੀ ਦੀ ਮਾਤਾ ਜਿਨ੍ਹਾਂ ਨੇ ਖਰੀਦਣਾ ਸੀਗਾ ਤੇ ਵਿੱਚੋਂ ਪ੍ਰਵੀਰ ਬਲਮੀਤ ਕੌਰ ਜਿਹੜੀ ਬੀਐਮਐਸ ਡਾਕਟਰ ਰੁਚੀ ਤੇ ਮਨਦੀਪ ਕੌਰ ਇਹਨਾਂ ਨੂੰ ਜਿਹੜਾ ਅਸੀਂ ਗ੍ਰਿਫਤਾਰ ਕੀਤਾ ਕਰ ਲਿਆ ਤੇ ਜਿਹੜੇ ਤਿੰਨ ਦੋਸ਼ੀ ਨੇ ਜਿਹੜੀ ਇੱਕ ਨਰਸ ਹੈਗੀ ਐ ਤੇ ਨਾਲ ਇਹਦੇ ਦੋ ਦੋਸ਼ੀ ਜਿਹੜੇ ਉਹ ਹੋ ਰਹੇ ਨੇ ਉਹਨਾਂ ਦੀ ਵੀ ਗ੍ਰਿਫਤਾਰੀ ਪੈਣੀ ਹੈ। ਸਿਰਫ ਦਲਾਲਾਂ ਨੇ ਜਿਹੜੇ 210000 ਚ ਕਿੰਨੇ ਡਿਵਾਈਡ ਕਰਨੇ ਸੀਗੇ ਬੱਚੇ ਵਾਲੇ ਨੂੰ ਕਿੰਨੇ ਦੇਣੇ ਸੀ ਖੁਦ ਕਿੰਨੇ ਕਿੰਨੇ ਦੇਣੇ ਸੀ। ਉਹ ਮਤਲਬ ਸਾਰਿਆਂ ਨੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਆਪਣਾ ਆਪਣਾ ਹਿੱਸਾ ਵਿੱਚ ਕਿਸੇ ਨੇ 10000 ਕਿਸੇ ਨੇ 20000 ਉਹ ਸਾਰਾ ਆਪਸ ਰੱਖਿਆ ਸੀ ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਸ ਡਿਟੇਲ ਵਿੱਚ ਉਹ ਮਾਂ ਨੂੰ ਕਿ ਨਾ ਮਿਲਿਆ। ਮਾਂ ਨੂੰ ਬਹੁਤ ਘੱਟ ਪੈਸੇ ਮਿਲਨੇ ਸੀਗੇ ਬੇਸਿਕਲੀ ਉਹ ਕਹਿੰਦੀ ਸੀ ਕਿ ਮੈਨੂੰ ਜਿਹੜਾ ਹਸਪੀਟਲ ਦਾ ਖਰਚਾ ਹੈਗਾ ਖਰਚਾ ਦਵਾ ਦਿਓ। ਸਰ ਇਸ ਤਰ੍ਹਾਂ ਦੇ ਪ੍ਰਾਈਵੇਟ ਹਸਪੀਟਲ 'ਚ ਬੱਚਿਆਂ ਨੂੰ ਵੇਚਣ ਦਾ ਇਹ ਕਾਰੋਬਾਰ ਕੀਤਾ ਜਾ ਰਿਹਾ ਬੁਰਾ ਨਹੀਂ ਸਰ ਇਹ ਹੁਣ ਕੀ ਹਸਪੀਟਲ ਤੇ ਵੀ ਕਾਰਵਾਈ ਕੀਤੀ ਜਾਗੀ ਵੀ ਬਿਨਾ ਆਇਡੈਂਟੀਫਾਈ ਕੀਤੇ ਇੱਕ ਸਰਟੀਫਾਈਡ ਨਰਸਾਂ ਨੂੰ ਰੱਖਣ ਦੀ ਬਜਾਏ ਹਰੇਕ ਨੂੰ ਹੀ ਰੱਖੀ ਜਾ ਰਹੀ ਨੇ ਗੁੜੀ ਦਾਇਆਂ ਮਾਈਆਂ ਨੇ ਉਹ ਇਦਾਂ ਦੇ ਕੰਮ ਕਰਦੀਆਂ ਨੇ ਬਿਲਕੁਲ ਜਿਹੜਾ ਇਹਦੀ ਇਨਵੈਸਟੀਗੇਸ਼ਨ ਦਾ ਪਾਰਟ ਆ ਹਸਪੀਟਲ ਦਾ ਰੋਲ ਵੀ ਇਹਦੇ ਵਿੱਚ ਜਿਹੜਾ ਵਿਚਾਰਿਆ ਜਾਏ ਸਰ ਸਿਰਫ ਸਿਰਫ ਤੁਸੀਂ ਦੱਸੋ ਕਿ ਪਤਾ ਕਿ ਗੈਂਗ ਇਨਫੋਰਮੇਸ਼ਨ ਕਿੱਦਾਂ ਮਿਲੇਗੀ ਇਹ ਸੂਕਾ ਹੋ ਰਿਹਾ ਵਾ ਔਰ ਕਿਹੜੀ ਜਗ੍ਹਾ ਹੋ ਰਿਹਾ ਹੈ ਇਸ ਤਰ੍ਹਾਂ ਪਤਾ ਲੱਗਿਆ ਲੋਕਾਂ ਨੇ ਮਤਲਬ ਦੇਖਿਆ ਹੋਵੇ ਦੇਖੋ ਜਿਹੜਾ ਇਨਫਾਰਮਰ ਹੁੰਦੇ ਲੋਕ ਹੀ ਹੁੰਦੇ ਨੇ ਤਾਂ ਬੇਸਿਕਲੀ ਜਿਹੜਾ ਸੀ ਸਿਕਰਟ ਇਨਫੋਰਮੇਸ਼ਨ ਤੇ ਪਰਚਾ ਦਿੰਦਾ ਸਰ ਪਹਿਲਾਂ ਵੀ ਕੋਈ ਇਹਨਾਂ ਬੰਦੋਂ ਜਿਹੜਾ ਅਜਿਹਾ ਕੋਈ ਬੱਚਾ ਵੇਚਿਆ ਜਾਂ ਖੀਦਿਆ ਗਿਆ ਵਾ ਜੇ ਇਹ ਜਾਣਕਾਰੀ ਸਾਹਮਣੇ ਆਈ ਹੈ ਸਰ ਨਹੀਂ ਉਹ ਵਾਲੀ ਹੈ ਇਹਨਾਂ ਦਾ ਰਿਕਾਰਡ ਜਿਹੜਾ ਸੀ ਇਹ ਚੈੱਕ ਕਰ ਰਹੇ ਹਾਂ ਸਰ ਤੇ ਹੋ ਸਕਦਾ ਪ੍ਰੋਪਰ ਗੈਂਗ ਹੋਵੇ ਪਹਿਲਾਂ ਵੀ ਕਰਦੇ ਹੋਣ ਇੱਕ ਡਿਟੇਲਡ ਇਨਵੈਸਟੀਗੇਸ਼ਨ ਕਰਾਂ। ਤੋਂ ਲੱਖ ਸਿਹਾ ਜਿਆ ਕਾ ਮਦਰ ਦੇ ਕਾਉਂਟ ਚ ਗਿਆ। ਮਦਰ ਦੇ ਕਾਉਂਟ ਚ ਨਹੀਂ ਗਿਆ, ਇਹ ਪੈਸੇ ਮਦਰ ਦੇ ਕਾਉਂਟ ਚ ਨਹੀਂ ਗਏ ਪੈਸੇ। ਉਸ ਤੋਂ ਪਹਿਲਾਂ ਹੀ ਇਹ ਜਿਹੜਾ ਇਹ ਮਨਮੀਤ ਕੌਰ ਜਿਹੜੀ ਹੈਗੀ ਆ ਵਿੱਚ ਜਿਹੜੀ ਕਿ ਬੀ ਐਮ ਐਸ ਡਾਕਟਰ ਹੈਗੀ ਆ, ਉਹਦੇ ਕਾਉਂਟ ਚ ਪੈਸੇ ਚਲੇ ਗਏ ਸੀ। ਡਾਕਟਰ ਬੀ ਐਮ ਐਸ ਬੀ ਐਮ ਐਸ ਡਾਕਟਰ ਹੈ। ਸੁਮਿੰਦਰ ਦੇਵੀ ਪਤੀ ਆਫ ਅਸ਼ਮ ਲਾਲ ਹੈ। ਉਹਦੇ ਪਤੀ ਨੂੰ ਵੀ ਪਤਾ ਸੀ ਕਿ ਬੱਚੇ ਨੂੰ ਵੇਚਿਆ ਗਿਆ। ਹਾਲੇ ਤੱਕ ਇਨਵੈਸਟੀਗੇਸ਼ਨ ਚ ਨਹੀਂ ਆਇਆ ਪਰ ਅਸੀਂ ਹਲੇ ਇਹਨੂੰ ਡਿਟੇਲ ਚ ਇਨਵੈਸਟੀਗੇਸ਼ਨ ਕਰਾਂਗੇ ਬਿਲਕੁਲ ਜਿਹੜਾ ਬੱਚਾ ਸਮਝਾਤਾ ਉਹ ਆਇਡੈਂਟੀਫਾਈ ਹੋਇਆ ਜਿਹਨੇ ਖਰੀਦਣਾ ਸੀ ਉਹਦਾ ਕੀ ਫਾਈਨੈਂਸ਼ੀਅਲ ਸਟੇਟਸ ਆ ਕੀ ਐ ਯਕੀਨੀ ਮੰਦੀਪ ਕੌਰ ਜੀ ਜਿਹਨੇ ਬੱਚਾ ਖਰੀਦਣਾ ਸੀਗਾ ਇਹ ਪਿੰਡ ਨੰਗਲ ਜਿਹੜੇ ਬਾਬਾ ਜੀਵਨ ਸਿੰਘ ਦਾ ਗੁਰਦੁਆਰਾ ਜ਼ਿਲ੍ਹਾ ਮੋਗਾ ਦੀ ਰਹਿਣ ਵਾਲੀ ਹੈ ਇਹਨਾਂ ਦੇ ਪਹਿਲਾਂ ਕੋਈ ਬੱਚਾ ਨਹੀਂ ਹੈਗਾ ਫਾਈਨੈਂਸ਼ੀਅਲ ਸਟੇਟਸ ਇਹਨਾਂ ਦਾ ਠੀਕ ਹੈਗਾ ਤੇ ਇਹ ਬੱਚਾ ਖਰੀਦਣਾ ਚਾਹਦੇ ਸੀ ਜਿਹੜੀ ਉਹ ਪ੍ਰਵਾਸੀ ਮਦਰ ਹੈ ਜਿਹੜੀ ਉਹ ਕਿੱਥੇ ਦੀ ਹੈ ਕਿਹੜੀ ਸਟੇਟ ਦੀ ਹੈ ਬੇਸਿਕਲੀ ਪਛੋ ਯੂਪੀ ਦੀ ਰਹਿਣ ਵਾਲੀ ਹੈ ਜੀ ਤੇ ਫਿਲਹਾਲ ਜਿਹੜਾ ਹੈ ਸ਼ੇਰਪੁਰ ਕਲਾ ਉੱਥੇ ਰਹਿ ਰਹੀ ਹੈ ਇਹ ਹਸਪੀਟਲ ਦੇ ਵੀ ਸਰ ਕੋਈ ਕਾਰਵਾਈ ਕੀਤੀ ਗਈ ਹੈ ਬਾਕਾਇਦਾ ਜਾਂ ਸਿਰਫ ਸਿਰਫ ਡਾਕਟਰ ਜਾਂ ਜਿਹੜਾ ਸਟਾਫ ਆ ਉਹਨਾਂ ਦੀ ਕੀਤੀ ਗਈ ਹੈ ਹਾਲੇ ਤੱਕ ਜਿਹੜੀ ਸ਼ਮੂਲੀਅਤ ਹੈ ਨਰਸ ਦੀ ਸਾਹਮਣੇ ਆਈ ਹੈ ਇਸ ਤੋਂ ਬਾਅਦ ਜਿਹੜਾ ਸੀ ਇਨਵੈਸਟੀਗੇਸ਼ਨ ਚ ਦੇਖਾਂਗੇ ਕਿ ਹਸਪੀਟਲ ਦਾ ਮੈਨੇਜਮੈਂਟ ਦਾ ਉਹਨਾਂ ਦੇ ਕਿ ਡਾਕਟਰਸ ਦਾ ਇਹਦੇ ਵਿੱਚ ਕੋਈ ਰੋਲ ਹੈ ਕਿ ਨਹੀਂ ਆ ਸਰ ਪਹਿਲਾਂ ਵੀ ਬੱਚਿਆਂ ਦੀ ਕੀਪੂ ਕੋਈ ਸੁਣੀ ਆ ਜਾਂ ਇਹ ਇਹ ਪਹਿਲਾਂ ਹੀ ਪਹਿਲਾਂ ਵੀ ਮੰਨ ਲਿਆ ਕਿ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇਹ ਉਹ ਸਾਰੇ ਨਾ ਪੁਲਿਸ ਰਿਮਾਰਕ ਲੈ ਕੇ ਨਾ ਡਿਟੇਲ ਲਈਏ ਪੁੱਛ ਕੇ ਕਰਾ ਗੇ ਕੁਝ ਵੀਡੀਓਜ਼ ਵੀ ਆ ਗਏ ਸੀ ਕੁਝ ਜੈਂਟਸ ਵੀ ਉਹਦੇ ਲੇਡੀ ਦੇ ਨਾਲ ਇਹਦਾ ਸੱਚ ਨਹੀਂ ਸੀ ਕਿ ਉਹ ਵੀ ਹਲੇ ਇਸ ਪਰਚੇ ਦੇ ਨਾਮਦਿਤ ਕੀਤੇ ਗਏ ਬਿਲਕੁਲ ਇਹਦੇ ਵਿੱਚ ਇੱਕ ਜਿਹੜਾ ਹੈਗਾ ਪੰਮਾ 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 ਲੇਡੀਆਂ ਉਹਨਾਂ ਲੇਡੀਆਂ ਇੱਕ ਪੰਮਾ ਨਾਲ ਦੀ ਆਸ਼ਾ ਵਰਕਰ ਹੈਗੀ ਉਹ ਵੀ ਨਾਮਦਿਤ ਕੀਤੀ ਹੈ ਜਿਹੜੇ ਜੈਂਟਸ ਉਹਨਾਂ ਦਾ ਰੋਲ ਦੇਖ ਰਹੇ ਸੀ ਸਰ ਸਰ ਇਹ ਟੀਮ ਬੱਚੀ ਦੀ ਫਾਇਦਾ ਹੁਣ ਫੈਲਾ ਹੋਈ ਸੀ ਇਹ ਬਾਅਦ ਵਿੱਚ ਬਾਅਦ ਵਿੱਚ ਬੱਚੇ ਦੀ ਉਮਰ ਕਿੰਨੀ ਹੈ ਕਿੰਨੇ ਦਿਨ ਦੀ 13 13 ਤਰੀਕ ਨੂੰ 13 ਫਰਵਰੀ ਨੂੰ ਬੱਚਾ ਜਿਹੜਾ ਪੈਦਾ ਹੋਇਆ ਅੱਜ 4 ਮਹੀਨੇ ਹੋਏ ਹੋਣਗੇ 2 ਦਿਨ ਦੀ ਗੱਲ